ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਟਿੱਬੀ ਸਾਹਿਬ ਵਿਖੇ ਅੱਜ ਅਚਾਨਕ ਇੱਕ ਬਹੁਤ ਵੱਡਾ ਹਾਦਸਾ ਹੋਇਆ। ਦਰਅਸਲ ਬਾਬਾ ਸੰਤ ਬਾਬਾ ਖੁਸ਼ਹਾਲ ਸਿੰਘ ਦੇ ਨਮਿਤ ਭੋਗ ਤੇ ਅੰਤਿਮ ਅਰਦਾਸ ਲਈ ਲੋਕ ਇਕੱਠੇ ਹੋਏ ਸੀਗੇ। ਅਚਾਨਕ ਹਾਲ ਦਾ AC ਫਟ ਜਾਂਦਾ ਹੈ ਔਰ AC ਫਟਣ ਤੋਂ ਬਾਅਦ ਉੱਥੇ ਭਾਜੜਾਂ ਪੈ ਜਾਂਦੀਆਂ ਨੇ ਔਰ ਦੱਸਿਆ ਜਾ ਰਿਹਾ ਕਿ ਇਹਦੇ ਵਿੱਚ ਇੱਕ ਔਰਤ ਦੀ ਮੌਤ ਹੋ ਗਈ ਹੈ ਤੇ ਨੌ ਹੋਰ ਸ਼ਰਧਾਲੂ ਪੂਰੇ ਤਰੀਕੇ ਦੇ ਨਾਲ ਜ਼ਖਮੀ ਹੈ, ਜਿਨ੍ਹਾਂ ਨੂੰ ਹਸਪਤਾਲ ਭਰਤੀ ਕਰਾਇਆ ਗਿਆ ਹੈ। ਫਿਲਹਾਲ ਮ੍ਰਿਤਕ ਦੀ ਪਛਾਣ ਕਸ਼ਮੀਰ ਕੌਰ ਬਾਹਠ ਸਾਲ ਵਾਸੀ ਹਰਗੋਬਿੰਦ ਨਗਰ ਰੂਪਨਗਰ ਦੱਸੀ ਜਾ ਰਹੀ ਹੈ। ਗੰਭੀਰ ਜ਼ਖਮੀ ਔਰਤ ਦੀ ਪਛਾਣ ਬਲਜੀਤ ਕੌਰ ਪਿੰਡ ਪਲਿਆਣਾ ਵਜੋਂ ਹੋਈ ਹੈ। ਉਹਨਾਂ ਨੂੰ ਪੀਜੀਆਈ ਰੈਫਰ ਕੀਤਾ ਗਿਆ ਆ। ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਵਿਖੇ ਸੰਤ ਬਾਬਾ ਖੁਸ਼ਹਾਲ ਸਿੰਘ ਦੀ ਅੰਤਿਮ ਅਰਦਾਸ ਮੌਕੇ ਗੁਰਦੁਆਰਾ ਸਾਹਿਬ ਦੇ ਵਿੱਚ ਵੱਡੀ ਗਿਣਤੀ 'ਚ ਕਹਿੰਦੇ ਇਕੱਠ ਹੋਇਆ ਸੀਗਾ ਔਰ ਅਚਾਨਕ ਏਅਰ ਕੰਡੀਸ਼ਨ ਦਾ ਜਿਹੜਾ AC ਹੈ ਜਿਹੜਾ ਉਹਦਾ ਕੰਪਰੈਸ਼ਰ ਫਟਦਾ ਆ ਤੇ ਉਸ ਤੋਂ ਬਾਅਦ ਭਗਦੜ ਮਚਣੀ ਸ਼ੁਰੂ ਹੋ ਜਾਂਦੀ ਹੈ। ਫਿਲਹਾਲ ਦਸ ਵਿਅਕਤੀ ਦੱਸੇ ਜਾ ਰਹੇ ਜਿਹੜੇ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਫੌਰੀ ਰੂਪਨਗਰ ਤੇ ਕਈ ਹੋਰ ਲਾਗੇ ਲੱਗਦੇ ਹਸਪਤਾਲਾਂ ਦੇ ਵਿੱਚ ਭਰਤੀ ਕਰਾਇਆ ਗਿਆ ਆ। ਪਰ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਔਰਤ ਸੀਗੀ ਉਸ ਨੂੰ ਨਹੀਂ ਬਚਾ ਸਕੇ ਕਿਉਂਕਿ ਅਚਾਨਕ ਉਹਦੇ ਸਿਰ ਦੇ ਉੱਤੇ ਆ ਪੂਰੀ ਗੈਸ ਜਿਹੜੀ ਹੈ ਉਹ ਆ ਕੇ ਡਿੱਗਦੀ ਹੈ ਤੇ ਜਿਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਫਿਲਹਾਲ ਬਹੁਤ ਦਰਦਨਾਕ ਹਾਦਸਾ ਆ ਕਿਉਂਕਿ ਸੰਗਤ ਬਹੁਤ ਇਕੱਠੀ ਹੋਈ ਹੋਈ ਸੀ, ਜੁੜੀ ਹੋਈ ਸੀਗੀ। ਅਚਾਨਕ ਜਦੋਂ ਇਹ ਹਾਦਸਾ ਵਾਪਰਦਾ ਆ ਤੇ ਸਾਰੇ ਫਿਰ ਜਿਹੜਾ ਆ ਉੱਥੋਂ ਭੱਜਣ ਭੱਜਣਾ ਸ਼ੁਰੂ ਕਰ ਦਿੰਦੇ ਆ ਔਰ ਇੱਕ ਔਰਤ ਦੀ ਮੌਤ ਸੁਣ ਕੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਆ ਜਾਂਦਾ ਆ। ਔਰ ਗੁਰਦੁਆਰਾ ਸਾਹਿਬ ਜਿਹੜਾ ਆ ਉਸ ਦੀ ਸੰਗਤ ਜਿਹੜੀ ਆ ਮੌਕੇ ਦੇ ਉੱਤੇ ਆਉਂਦੀ ਆ, ਸਾਰਾ ਕੁਝ ਇਕੱਠਾ ਕਰਦੀ ਹੈ। ਤੁਸੀਂ ਦੇਖੋ ਤਸਵੀਰਾਂ ਕਿ ਇੱਕ ਔਰਤ ਜਿਹੜੀ ਹੈ ਇਹਦੇ ਚ ਇੱਕ ਦੀ ਮੌਤ ਹੋ ਗਈ ਹੈ, AC ਦਾ ਕੰਪਰੈਸ਼ਰ ਫਟਿਆ ਆ ਔਰ ਅੰਦਰ ਜਿਹੜਾ ਆ ਅਖੰਡ ਪਾਠ ਸਾਹਿਬ ਦੇ ਭੋਗ ਚੱਲ ਰਹੇ ਸੀਗੇ, ਅੰਤਿਮ ਅਰਦਾਸ ਸੀਗੀ ਔਰ ਉਸ ਨੂੰ ਲੈ ਉਸ ਤੋਂ ਬਾਅਦ ਜਿਹੜਾ ਅਚਾਨਕ ਭਾਜੜਾਂ ਪੈ ਜਾਂਦੀਆਂ ਨੇ ਜਦੋਂ ਕਿ ਸਾਰੀ ਸੰਗਤ ਜਿਹੜੀ ਆ ਉੱਥੇ ਦੇਖਣਾ ਸ਼ੁਰੂ ਹੋ ਜਾਂਦੀ ਕਿ ਕੀ ਹੋਇਆ। ਅਚਾਨਕ ਇੱਕ ਔਰਤ ਦੀ ਮੌਤ ਹੋ ਗਈ ਹੈ, ਦਸ ਲੋਕ ਜਿਹੜੇ ਨੇ ਬਹੁਤ ਗੰਭੀਰ ਰੂਪ ਦੇ ਨਾਲ ਜ਼ਖਮੀ ਹੈ, ਜਿਨ੍ਹਾਂ ਚੋਂ ਇੱਕ ਨੂੰ ਪੀਜੀਆਈ ਰੈਫਰ ਕੀਤਾ ਗਿਆ ਆ, ਨਾਲ ਲੱਗਦੇ ਹਸਪਤਾਲਾਂ ਦੇ ਵਿੱਚ ਦਾਖਲ ਕਰਾਇਆ ਗਿਆ ਆ। ਫਿਲਹਾਲ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਦਿਖਾ ਰਹੇ ਹਾਂ ਕਿ ਕਿੱਡਾ ਖਤਰਨਾਕ ਮਾਹੌਲ ਹੈ ਉੱਥੇ, ਜਿਹੜੀ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ।
ਬਸ ਇਹ ਉਹਨਾਂ ਤੋਂ ਖੜਿਆ ਨਹੀਂ ਤਾਂ ਜਾਂਦਾ ਜੀ, ਉੱਥੇ ਆਪਣਾ ਕੂਲਰ ਦੇ ਕੋਲ ਬੈਠ ਗਏ। ਇੱਕਦਮ ਉੱਥੇ ਬਲਾਸਟ ਹੋਇਆ ਜੀ, ਇੱਕਦਮ AC ਫਟਿਆ ਜੀ, ਪਤਾ ਨਹੀਂ ਕੀ ਇੱਕਦਮ ਹੋ ਗਿਆ ਜੀ, ਧੂੰਆਂ ਹੀ ਧੂੰਆਂ ਉੱਠ ਗਿਆ, ਸਾਡਾ ਪਤਾ ਵੀ ਨਹੀਂ ਲੱਗਿਆ ਜੀ ਇੱਕਦਮ ਕੀ ਹੋ ਗਿਆ।
ਕੀ ਹੋਇਆ ਸੀ ਉੱਥੇ, ਕਿਵੇਂ? ਕੀ ਇਸ ਅੱਛਾ ਜੀ।
ਨਹੀਂ, ਅੱਗ ਇੰਨੀ ਕਿੰਨੀ ਕੁ ਅੱਗ ਸੀ ਜੀ ਜਿਹਦੇ ਨਾਲ ਵੀ ਇੰਨੇ ਬੰਦਿਆਂ ਨੂੰ ਉਹਨਾਂ ਨੇ ਚਪੇਟ 'ਚ ਲੈ ਲਿਆ?
ਹਾਂਜੀ,
ਉੱਥੇ ਕਿੰਨਾ ਕੁ ਧਮਾਕਾ ਹੋ ਗਿਆ ਸੀ ਜਿਹੜਾ ਵੀ ਇੰਨੇ ਬੰਦੇ ਤੇ ਉੱਥੇ ਆ ਗਏ ਜਿਹੜੇ?
ਬਸ ਜੀ ਇੱਕਦਮ ਧੂੰਆਂ ਹੀ ਧੂੰਆਂ ਉੱਠ ਗਿਆ ਜਦ ਤਾਰਾਂ ਨੂੰ ਪਤਾ ਨਹੀਂ ਉਹਨਾਂ ਨੂੰ ਕੂਲਰ ਵਗੈਰਾ ਨੂੰ ਅੱਗ ਪਈ ਆ ਜੀ। ਬਸ ਇਹ ਉਹਨਾਂ ਤੋਂ ਖੜਿਆ ਨਹੀਂ ਤਾਂ ਜਾਂਦਾ ਜੀ, ਉੱਥੇ ਆਪਣਾ ਕੂਲਰ ਦੇ ਕੋਲ ਬੈਠ ਗਏ। ਇੱਕਦਮ ਉੱਥੇ ਬਲਾਸਟ ਹੋਇਆ ਜੀ, ਇੱਕਦਮ AC ਫਟਿਆ ਜੀ, ਪਤਾ ਨਹੀਂ ਕੀ ਇੱਕਦਮ ਹੋ ਗਿਆ ਜੀ, ਧੂੰਆਂ ਹੀ ਧੂੰਆਂ ਉੱਠ ਗਿਆ, ਸਾਡਾ ਪਤਾ ਵੀ ਨਹੀਂ ਲੱਗਿਆ ਜੀ ਇੱਕਦਮ ਕੀ ਹੋ ਗਿਆ।
ਕੀ ਹੋਇਆ ਸੀ ਉੱਥੇ, ਕਿਵੇਂ? ਕੀ ਇਸ ਅੱਛਾ ਜੀ।
ਨਹੀਂ, ਅੱਗ ਇੰਨੀ ਕਿੰਨੀ ਕੁ ਅੱਗ ਸੀ ਜੀ ਜਿਹਨਾਂ ਵੀ ਇੰਨੇ ਬੰਦਿਆਂ ਨੂੰ ਉਹਨਾਂ ਨੇ ਚਪੇਟ 'ਚ ਲੈ ਲਿਆ?
ਹਾਂਜੀ।
ਉੱਥੇ ਕਿੰਨਾ ਕੁ ਧਮਾਕਾ ਹੋ ਗਿਆ ਸੀ ਜਿਹੜਾ ਵੀ ਇੰਨੇ ਵਜੇ ਤੇ ਉੱਥੇ ਆ ਗਏ ਜਿਹੜੇ?
ਬਸ ਜੀ, ਇੱਕਦਮ ਧੂੰਆਂ ਹੀ ਧੂੰਆਂ ਉੱਠ ਗਿਆ ਜਦ ਤਾਰਾਂ ਨੂੰ ਪਤਾ ਨਹੀਂ ਉਹਨਾਂ ਨੂੰ ਕੂਲਰ ਵਗੈਰਾ ਨੂੰ ਅੱਗ ਪਈ ਹੈ ਜੀ। ਬਸ ਇਹ ਉਹਨਾਂ ਤੋਂ ਖੜੇ।
ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਟਿੱਬੀ ਸਾਹਿਬ ਵਿਖੇ ਅੱਜ ਅਚਾਨਕ ਇੱਕ ਬਹੁਤ ਵੱਡਾ ਹਾਦਸਾ ਹੋਇਆ। ਦਰਅਸਲ ਅ, ਬਾਬਾ ਅ, ਸੰਤ ਬਾਬਾ ਖੁਸ਼ਹਾਲ ਸਿੰਘ ਦੇ ਨਮਿਤ ਭੋਗ ਤੇ ਅੰਤਿਮ ਅਰਦਾਸ ਲਈ ਲੋਕ ਇਕੱਠੇ ਹੋਏ ਸੀਗੇ। ਅਚਾਨਕ ਹਾਲ ਦਾ AC ਫਟ ਜਾਂਦਾ ਹੈ ਔਰ AC ਫਟਣ ਤੋਂ ਬਾਅਦ ਉੱਥੇ ਭਾਜੜਾਂ ਪੈ ਜਾਂਦੀਆਂ ਨੇ ਔਰ ਦੱਸਿਆ ਜਾ ਰਿਹਾ ਕਿ ਇਹਦੇ ਵਿੱਚ ਇੱਕ ਔਰਤ ਦੀ ਮੌਤ ਹੋ ਗਈ ਹੈ ਤੇ ਨੌ ਹੋਰ ਸ਼ਰਧਾਲੂ ਪੂਰੇ ਤਰੀਕੇ ਦੇ ਨਾਲ ਜ਼ਖਮੀ ਹੈ, ਜਿਨ੍ਹਾਂ ਨੂੰ ਹਸਪਤਾਲ ਭਰਤੀ ਕਰਾਇਆ ਗਿਆ ਹੈ। ਫਿਲਹਾਲ ਮ੍ਰਿਤਕ ਦੀ ਪਛਾਣ ਕਸ਼ਮੀਰ ਕੌਰ ਬਾਹਠ ਸਾਲ ਵਾਸੀ ਹਰਗੋਬਿੰਦ ਨਗਰ ਰੂਪਨਗਰ ਦੱਸੀ ਜਾ ਰਹੀ ਹੈ। ਗੰਭੀਰ ਜ਼ਖਮੀ ਔਰਤ ਦੀ ਪਛਾਣ ਬਲਜੀਤ ਕੌਰ ਪਿੰਡ ਪਲਿਆਣਾ ਵਜੋਂ ਹੋਈ ਹੈ। ਉਹਨਾਂ ਨੂੰ ਪੀਜੀਆਈ ਰੈਫਰ ਕੀਤਾ ਗਿਆ ਆ। ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਵਿਖੇ ਸੰਤ ਬਾਬਾ ਖੁਸ਼ਹਾਲ ਸਿੰਘ ਅ, ਦੀ ਅੰਤਿਮ ਅਰਦਾਸ ਮੌਕੇ ਗੁਰਦੁਆਰਾ ਸਾਹਿਬ ਦੇ ਵਿੱਚ ਵੱਡੀ ਗਿਣਤੀ 'ਚ ਕਹਿੰਦੇ ਇਕੱਠ ਹੋਇਆ ਸੀਗਾ ਔਰ ਅਚਾਨਕ ਇਹ ਕੰਡੀਸ਼ਨ ਦਾ ਜਿਹੜਾ AC ਹੈ ਜਿਹੜਾ ਉਹਦਾ ਕੰਪਰੈਸ਼ਰ ਫਟਦਾ ਆ ਤੇ ਉਸ ਤੋਂ ਬਾਅਦ ਭਗਦੜ ਮਚਣੀ ਸ਼ੁਰੂ ਹੋ ਜਾਂਦੀ ਹੈ। ਫਿਲਹਾਲ ਦਸ ਵਿਅਕਤੀ ਦੱਸੇ ਜਾ ਰਹੇ ਜਿਹੜੇ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਫੌਰੀ ਰੂਪਨਗਰ ਤੇ ਕਈ ਹੋਰ ਲਾਗੇ ਲੱਗਦੇ ਹਸਪਤਾਲਾਂ ਦੇ ਵਿੱਚ ਭਰਤੀ ਕਰਾਇਆ ਗਿਆ ਆ। ਪਰ ਦੱਸਿਆ ਜਾ ਰਿਹਾ ਹੈ ਕਿ ਅ, ਜਿਹੜੀ ਔਰਤ ਸੀਗੀ ਉਸ ਨੂੰ ਨਹੀਂ ਬਚਾ ਸਕੇ ਕਿਉਂਕਿ ਅ, ਅਚਾਨਕ ਉਹਦੇ ਸਿਰ ਦੇ ਉੱਤੇ ਆ ਪੂਰੀ ਗੈਸ ਜਿਹੜੀ ਆ ਉਹ ਆ ਕੇ ਡਿੱਗਦੀ ਹੈ ਤੇ ਜਿਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਫਿਲਹਾਲ ਅ, ਬਹੁਤ ਦਰਦਨਾਕ ਹਾਦਸਾ ਆ ਕਿਉਂਕਿ ਸੰਗਤ ਬਹੁਤ ਇਕੱਠੀ ਹੋਈ ਹੋਈ ਸੀ, ਜੁੜੀ ਹੋਈ ਸੀਗੀ। ਅਚਾਨਕ ਅ, ਜਦੋਂ ਇਹ ਹਾਦਸਾ ਵਾਪਰਦਾ ਆ ਤੇ ਸਾਰੇ ਫਿਰ ਅ, ਜਿਹੜਾ ਆ ਉੱਥੋਂ ਭੱਜਣ ਭੱਜਣਾ ਸ਼ੁਰੂ ਕਰ ਦਿੰਦੇ ਆ ਔਰ ਇੱਕ ਔਰਤ ਦੀ ਮੌਤ ਸੁਣ ਕੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਆ ਜਾਂਦਾ ਆ। ਔਰ ਗੁਰਦੁਆਰਾ ਅ, ਸਾਹਿਬ ਜਿਹੜਾ ਆ ਉਸ ਦੀ ਸੰਗਤ ਜਿਹੜੀ ਆ ਮੌਕੇ ਦੇ ਉੱਤੇ ਆਉਂਦੀ ਆ, ਸਾਰਾ ਕੁਝ ਇਕੱਠਾ ਕਰਦੀ ਆ। ਤੁਸੀਂ ਦੇਖੋ ਤਸਵੀਰਾਂ ਕਿ ਇੱਕ ਔਰਤ ਜਿਹੜੀ ਹੈ ਇਹਦੇ ਚ ਇੱਕ ਦੀ ਮੌਤ ਹੋ ਗਈ ਹੈ, AC ਦਾ ਕੰਪਰੈਸ਼ਰ ਫਟਿਆ ਆ ਔਰ ਅੰਦਰ ਜਿਹੜਾ ਆ ਅਖੰਡ ਪਾਠ ਸਾਹਿਬ ਦੇ ਭੋਗ ਚੱਲ ਰਹੇ ਸੀਗੇ, ਅੰਤਿਮ ਅਰਦਾਸ ਸੀਗੀ ਔਰ ਉਸ ਨੂੰ ਲੈ ਉਸ ਤੋਂ ਬਾਅਦ ਜਿਹੜਾ ਅਚਾਨਕ ਭਾਜੜਾਂ ਪੈ ਜਾਂਦੀਆਂ ਨੇ ਜਦੋਂ ਕਿ ਅ, ਸਾਰੀ ਸੰਗਤ ਜਿਹੜੀ ਆ ਉੱਥੇ ਦੇਖਣਾ ਸ਼ੁਰੂ ਹੋ ਜਾਂਦੀ ਕਿ ਕੀ ਹੋਇਆ। ਅਚਾਨਕ ਇੱਕ ਔਰਤ ਦੀ ਮੌਤ ਹੋ ਗਈ ਹੈ, ਦਸ ਲੋਕ ਜਿਹੜੇ ਨੇ ਬਹੁਤ ਗੰਭੀਰ ਰੂਪ ਦੇ ਨਾਲ ਜ਼ਖਮੀ ਹੈ, ਜਿਨ੍ਹਾਂ ਚੋਂ ਇੱਕ ਨੂੰ ਪੀਜੀਆਈ ਰੈਫਰ ਕੀਤਾ ਗਿਆ ਆ, ਨਾਲ ਲੱਗਦੇ ਹਸਪਤਾਲਾਂ ਦੇ ਵਿੱਚ ਦਾਖਲ ਕਰਾਇਆ ਗਿਆ ਆ। ਫਿਲਹਾਲ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾ ਰਹੇ ਹਾਂ ਕਿ ਕਿੱਡਾ ਖਤਰਨਾਕ ਮਾਹੌਲ ਹੈ ਉੱਥੇ, ਅ, ਜਿਹੜੀ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ।
ਬਸ ਇਹ ਉਹਨਾਂ ਤੋਂ ਖੜਿਆ ਨਹੀਂ ਤਾਂ ਜਾਂਦਾ ਜੀ, ਉੱਥੇ ਆਪਣਾ ਕੂਲਰ ਦੇ ਕੋਲ ਬੈਠ ਗਏ। ਇੱਕਦਮ ਉੱਥੇ ਬਲਾਸਟ ਹੋਇਆ ਜੀ, ਇੱਕਦਮ AC ਫਟਿਆ ਜੀ, ਪਤਾ ਨਹੀਂ ਕੀ ਇੱਕਦਮ ਹੋ ਗਿਆ ਜੀ, ਧੂੰਆਂ ਹੀ ਧੂੰਆਂ ਉੱਠ ਗਿਆ, ਸਾਡਾ ਪਤਾ ਵੀ ਨਹੀਂ ਲੱਗਿਆ ਜੀ ਇੱਕਦਮ ਕੀ ਹੋ ਗਿਆ।
ਕੀ ਹੋਇਆ ਸੀ ਉੱਥੇ, ਕਿਵੇਂ? ਕੀ ਇਸ ਅੱਛਾ ਜੀ।
ਨਹੀਂ, ਅੱਗ ਇੰਨੀ ਕਿੰਨੀ ਕੁ ਅੱਗ ਸੀ ਜੀ ਜਿਹਨਾਂ ਵੀ ਇੰਨੇ ਬੰਦਿਆਂ ਨੂੰ ਉਹਨਾਂ ਨੇ ਚਪੇਟ 'ਚ ਲੈ ਲਿਆ?
ਹਾਂਜੀ।
ਕਿੰਨਾ ਕੁ ਧਮਾਕਾ ਹੋ ਗਿਆ ਸੀ ਜਿਹੜਾ ਵੀ ਇੰਨੇ ਵਜੇ ਤੇ ਉੱਥੇ ਆ ਗਏ ਜਿਹੜੇ?
ਬਸ ਜੀ, ਇੱਕਦਮ ਧੂੰਆਂ ਹੀ ਧੂੰਆਂ ਉੱਠ ਗਿਆ ਜਦ ਤਾਰਾਂ ਨੂੰ ਪਤਾ ਨਹੀਂ ਉਹਨਾਂ ਨੂੰ ਕੂਲਰ ਵਗੈਰਾ ਨੂੰ ਅੱਗ ਪਈ ਹੈ ਜੀ। ਬਸ ਇਹ ਉਹਨਾਂ ਤੋਂ ਖੜਿਆ ਨਹੀਂ ਤਾਂ ਜਾਂਦਾ ਜੀ, ਉੱਥੇ ਆਪਣਾ ਕੂਲਰ ਦੇ ਕੋਲ ਬੈਠ ਗਏ ਇੱਕਦਮ।
ਕੀ ਹੋਇਆ ਸੀ ਉੱਥੇ, ਕਿਵੇਂ?
ਉੱਥੇ ਬਲਾਸਟ ਹੋਇਆ ਜੀ ਇੱਕਦਮ, AC ਫਟਿਆ ਜੀ, ਪਤਾ ਨਹੀਂ ਕੀ ਇੱਕਦਮ ਹੋ ਗਿਆ ਜੀ, ਧੂੰਆਂ ਹੀ ਧੂੰਆਂ ਉੱਠ ਗਿਆ।
ਕੀ ਇਸ ਅੱਛਾ ਜੀ।
ਸਾਡਾ ਪਤਾ ਵੀ ਨਹੀਂ ਲੱਗਿਆ ਜੀ ਇੱਕਦਮ ਕੀ ਹੋ ਗਿਆ।
ਨਹੀਂ, ਅੱਗ ਇੰਨੀ ਕਿੰਨੀ ਕੁ ਅੱਗ ਸੀ ਜੀ ਜਿਹਨਾਂ ਵੀ ਇੰਨੇ ਬੰਦਿਆਂ ਨੂੰ ਉਹਨਾਂ ਨੇ ਚਪੇਟ 'ਚ ਲੈ ਲਿਆ?
ਹਾਂਜੀ।
ਕਿੰਨਾ ਕੁ ਧਮਾਕਾ ਹੋ ਗਿਆ ਸੀ ਜਿਹੜਾ ਵੀ ਇੰਨੇ ਵਜੇ ਤੇ ਉੱਥੇ ਆ ਗਏ ਜਿਹੜੇ?
ਬਸ ਜੀ, ਇੱਕਦਮ ਧੂੰਆਂ ਹੀ ਧੂੰਆਂ ਉੱਠ ਗਿਆ ਜਦ ਤਾਰਾਂ ਨੂੰ ਪਤਾ ਨਹੀਂ ਉਹਨਾਂ ਨੂੰ ਕੂਲਰ ਵਗੈਰਾ ਨੂੰ ਅੱਗ ਪਈ ਹੈ ਜੀ। ਬਸ ਇਹ
ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਟਿੱਬੀ ਸਾਹਿਬ ਵਿਖੇ ਅੱਜ ਅਚਾਨਕ ਇੱਕ ਬਹੁਤ ਵੱਡਾ ਹਾਦਸਾ ਹੋਇਆ। ਦਰਅਸਲ ਅ, ਬਾਬਾ ਅ, ਸੰਤ ਬਾਬਾ ਖੁਸ਼ਹਾਲ ਸਿੰਘ ਦੇ ਨਮਿਤ ਭੋਗ ਤੇ ਅੰਤਿਮ ਅਰਦਾਸ ਲਈ ਲੋਕ ਇਕੱਠੇ ਹੋਏ ਸੀਗੇ। ਅਚਾਨਕ ਹਾਲ ਦਾ AC ਫਟ ਜਾਂਦਾ ਹੈ ਔਰ AC ਫਟਣ ਤੋਂ ਬਾਅਦ ਉੱਥੇ ਭਾਜੜਾਂ ਪੈ ਜਾਂਦੀਆਂ ਨੇ ਔਰ ਦੱਸਿਆ ਜਾ ਰਿਹਾ ਕਿ ਇਹਦੇ ਵਿੱਚ ਇੱਕ ਔਰਤ ਦੀ ਮੌਤ ਹੋ ਗਈ ਹੈ ਤੇ ਨੌ ਹੋਰ ਸ਼ਰਧਾਲੂ ਪੂਰੇ ਤਰੀਕੇ ਦੇ ਨਾਲ ਜ਼ਖਮੀ ਹੈ, ਜਿਨ੍ਹਾਂ ਨੂੰ ਹਸਪਤਾਲ ਭਰਤੀ ਕਰਾਇਆ ਗਿਆ ਹੈ। ਫਿਲਹਾਲ ਮ੍ਰਿਤਕ ਦੀ ਪਛਾਣ ਕਸ਼ਮੀਰ ਕੌਰ ਬਾਹਠ ਸਾਲ ਵਾਸੀ ਹਰਗੋਬਿੰਦ ਨਗਰ ਰੂਪਨਗਰ ਦੱਸੀ ਜਾ ਰਹੀ ਹੈ। ਗੰਭੀਰ ਜ਼ਖਮੀ ਔਰਤ ਦੀ ਪਛਾਣ ਬਲਜੀਤ ਕੌਰ ਪਿੰਡ ਪਲਿਆਣਾ ਵਜੋਂ ਹੋਈ ਹੈ। ਉਹਨਾਂ ਨੂੰ ਪੀਜੀਆਈ ਰੈਫਰ ਕੀਤਾ ਗਿਆ ਆ। ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਵਿਖੇ ਸੰਤ ਬਾਬਾ ਖੁਸ਼ਹਾਲ ਸਿੰਘ ਅ, ਦੀ ਅੰਤਿਮ ਅਰਦਾਸ ਮੌਕੇ ਗੁਰਦੁਆਰਾ ਸਾਹਿਬ ਦੇ ਵਿੱਚ ਵੱਡੀ ਗਿਣਤੀ 'ਚ ਕਹਿੰਦੇ ਇਕੱਠ ਹੋਇਆ ਸੀਗਾ ਔਰ ਅਚਾਨਕ ਏਅਰ ਕੰਡੀਸ਼ਨ ਦਾ ਜਿਹੜਾ AC ਹੈ ਜਿਹੜਾ ਉਹਦਾ ਕੰਪਰੈਸ਼ਰ ਫਟਦਾ ਆ ਤੇ ਉਸ ਤੋਂ ਬਾਅਦ ਭਗਦੜ ਮਚਣੀ ਸ਼ੁਰੂ ਹੋ ਜਾਂਦੀ ਹੈ। ਫਿਲਹਾਲ ਦਸ ਵਿਅਕਤੀ ਦੱਸੇ ਜਾ ਰਹੇ ਜਿਹੜੇ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਫੌਰੀ ਰੂਪਨਗਰ ਤੇ ਕਈ ਹੋਰ ਲਾਗੇ ਲੱਗਦੇ ਹਸਪਤਾਲਾਂ ਦੇ ਵਿੱਚ ਭਰਤੀ ਕਰਾਇਆ ਗਿਆ ਆ। ਪਰ ਦੱਸਿਆ ਜਾ ਰਿਹਾ ਹੈ ਕਿ ਅ, ਜਿਹੜੀ ਔਰਤ ਸੀਗੀ ਉਸ ਨੂੰ ਨਹੀਂ ਬਚਾ ਸਕੇ ਕਿਉਂਕਿ ਅ, ਅਚਾਨਕ ਉਹਦੇ ਸਿਰ ਦੇ ਉੱਤੇ ਆ ਪੂਰੀ ਗੈਸ ਜਿਹੜੀ ਆ ਉਹ ਆ ਕੇ ਡਿੱਗਦੀ ਹੈ ਤੇ ਜਿਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਫਿਲਹਾਲ ਅ, ਬਹੁਤ ਦਰਦਨਾਕ ਹਾਦਸਾ ਆ ਕਿਉਂਕਿ ਸੰਗਤ ਬਹੁਤ ਇਕੱਠੀ ਹੋਈ ਹੋਈ ਸੀ, ਜੁੜੀ ਹੋਈ ਸੀਗੀ। ਅਚਾਨਕ ਅ, ਜਦੋਂ ਇਹ ਹਾਦਸਾ ਵਾਪਰਦਾ ਆ ਤੇ ਸਾਰੇ ਫਿਰ ਅ, ਜਿਹੜਾ ਆ ਉੱਥੋਂ ਭੱਜਣ ਭੱਜਣਾ ਸ਼ੁਰੂ ਕਰ ਦਿੰਦੇ ਆ ਔਰ ਇੱਕ ਔਰਤ ਦੀ ਮੌਤ ਸੁਣ ਕੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਆ ਜਾਂਦਾ ਆ। ਔਰ ਗੁਰਦੁਆਰਾ ਅ, ਸਾਹਿਬ ਜਿਹੜਾ ਆ ਉਸ ਦੀ ਸੰਗਤ ਜਿਹੜੀ ਆ ਮੌਕੇ ਦੇ ਉੱਤੇ ਆਉਂਦੀ ਆ, ਸਾਰਾ ਕੁਝ ਇਕੱਠਾ ਕਰਦੀ ਹੈ। ਤੁਸੀਂ ਦੇਖੋ ਤਸਵੀਰਾਂ ਕਿ ਇੱਕ ਔਰਤ ਜਿਹੜੀ ਹੈ ਇਹਦੇ ਚ ਇੱਕ ਦੀ ਮੌਤ ਹੋ ਗਈ ਹੈ, AC ਦਾ ਕੰਪਰੈਸ਼ਰ ਫਟਿਆ ਆ ਔਰ ਅੰਦਰ ਜਿਹੜਾ ਆ ਅਖੰਡ ਪਾਠ ਸਾਹਿਬ ਦੇ ਭੋਗ ਚੱਲ ਰਹੇ ਸੀਗੇ, ਅੰਤਿਮ ਅਰਦਾਸ ਸੀਗੀ ਔਰ ਉਸ ਨੂੰ ਲੈ ਉਸ ਤੋਂ ਬਾਅਦ ਜਿਹੜਾ ਅਚਾਨਕ ਭਾਜੜਾਂ ਪੈ ਜਾਂਦੀਆਂ ਨੇ ਜਦੋਂ ਕਿ ਅ, ਸਾਰੀ ਸੰਗਤ ਜਿਹੜੀ ਆ ਉੱਥੇ ਦੇਖਣਾ ਸ਼ੁਰੂ ਹੋ ਜਾਂਦੀ ਕਿ ਕੀ ਹੋਇਆ। ਅਚਾਨਕ ਇੱਕ ਔਰਤ ਦੀ ਮੌਤ ਹੋ ਗਈ ਹੈ, ਦਸ ਲੋਕ ਜਿਹੜੇ ਨੇ ਬਹੁਤ ਗੰਭੀਰ ਰੂਪ ਦੇ ਨਾਲ ਜ਼ਖਮੀ ਹੈ, ਜਿਨ੍ਹਾਂ ਚੋਂ ਇੱਕ ਨੂੰ ਪੀਜੀਆਈ ਰੈਫਰ ਕੀਤਾ ਗਿਆ ਆ, ਨਾਲ ਲੱਗਦੇ ਹਸਪਤਾਲਾਂ ਦੇ ਵਿੱਚ ਦਾਖਲ ਕਰਾਇਆ ਗਿਆ ਆ। ਫਿਲਹਾਲ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਦਿਖਾ ਰਹੇ ਹਾਂ ਕਿ ਕਿੱਡਾ ਖਤਰਨਾਕ ਮਾਹੌਲ ਹੈ ਉੱਥੇ, ਅ, ਜਿਹੜੀ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ।
ਬਸ ਇਹ ਉਹਨਾਂ ਤੋਂ ਖੜਿਆ ਨਹੀਂ ਤਾਂ ਜਾਂਦਾ ਜੀ, ਉੱਥੇ ਆਪਣਾ ਕੂਲਰ ਦੇ ਕੋਲ ਬੈਠ ਗਏ ਇੱਕਦਮ।
ਕੀ ਹੋਇਆ ਸੀ ਉੱਥੇ, ਕਿਵੇਂ?
ਉੱਥੇ ਬਲਾਸਟ ਹੋਇਆ ਜੀ ਇੱਕਦਮ, AC ਫਟਿਆ ਜੀ, ਪਤਾ ਨਹੀਂ ਕੀ ਇੱਕਦਮ ਹੋ ਗਿਆ ਜੀ, ਧੂੰਆਂ ਹੀ ਧੂੰਆਂ ਉੱਠ ਗਿਆ।
ਕੀ ਇਸ ਅੱਛਾ ਜੀ।
ਸਾਡਾ ਪਤਾ ਵੀ ਨਹੀਂ ਲੱਗਿਆ ਜੀ ਇੱਕਦਮ ਕੀ ਹੋ ਗਿਆ।
ਨਹੀਂ, ਅੱਗ ਇੰਨੀ ਕਿੰਨੀ ਕੁ ਅੱਗ ਸੀ ਜੀ ਜਿਹਨਾਂ ਵੀ ਇੰਨੇ ਬੰਦਿਆਂ ਨੂੰ ਉਹਨਾਂ ਨੇ ਚਪੇਟ 'ਚ ਲੈ ਲਿਆ?
ਹਾਂਜੀ।
ਉੱਥੇ ਕਿੰਨਾ ਕੁ ਧਮਾਕਾ ਹੋ ਗਿਆ ਸੀ ਜਿਹੜਾ ਵੀ ਇੰਨੇ ਵਜੇ ਤੇ ਉੱਥੇ ਆ ਗਏ ਜਿਹੜੇ?
ਬਸ ਜੀ, ਇੱਕਦਮ ਧੂੰਆਂ ਹੀ ਧੂੰਆਂ ਉੱਠ ਗਿਆ ਜਦ ਤਾਰਾਂ ਨੂੰ ਪਤਾ ਨਹੀਂ ਉਹਨਾਂ ਨੂੰ ਕੂਲਰ ਵਗੈਰਾ ਨੂੰ ਅੱਗ ਪਈ ਆ ਜੀ। ਬਸ ਇਹ ਉਹਨਾਂ ਤੋਂ ਖੜਿਆ ਨਹੀਂ ਤਾਂ ਜਾਂਦਾ ਜੀ, ਉੱਥੇ ਆਪਣਾ ਕੂਲਰ ਦੇ ਕੋਲ ਬੈਠ ਗਏ ਇੱਕਦਮ।
ਕੀ ਹੋਇਆ ਸੀ ਉੱਥੇ, ਕਿਵੇਂ?
ਉੱਥੇ ਬਲਾਸਟ ਹੋਇਆ ਜੀ ਇੱਕਦਮ, AC ਫਟਿਆ ਜੀ, ਪਤਾ ਨਹੀਂ ਕੀ ਇੱਕਦਮ ਹੋ ਗਿਆ ਜੀ, ਧੂੰਆਂ ਹੀ ਧੂੰਆਂ ਉੱਠ ਗਿਆ।
ਕੀ ਇਸ ਅੱਛਾ ਜੀ।
ਸਾਡਾ ਪਤਾ ਵੀ ਨਹੀਂ ਲੱਗਿਆ ਜੀ ਇੱਕਦਮ ਕੀ ਹੋ ਗਿਆ।
ਨਹੀਂ, ਅੱਗ ਇੰਨੀ ਕਿੰਨੀ ਕੁ ਅੱਗ ਸੀ ਜੀ ਜਿਹਨਾਂ ਵੀ ਇੰਨੇ ਬੰਦਿਆਂ ਨੂੰ ਉਹਨਾਂ ਨੇ ਚਪੇਟ 'ਚ ਲੈ ਲਿਆ?
ਹਾਂਜੀ।
ਉੱਥੇ ਕਿੰਨਾ ਕੁ ਧਮਾਕਾ ਹੋ ਗਿਆ ਸੀ ਜਿਹੜਾ ਵੀ ਇੰਨੇ ਵਜੇ ਤੇ ਉੱਥੇ ਆ ਗਏ ਜਿਹੜੇ?
ਬਸ ਜੀ, ਇੱਕਦਮ ਧੂੰਆਂ ਹੀ ਧੂੰਆਂ ਉੱਠ ਗਿਆ ਜਦ ਤਾਰਾਂ ਨੂੰ ਪਤਾ ਨਹੀਂ ਉਹਨਾਂ ਨੂੰ ਕੂਲਰ ਵਗੈਰਾ ਨੂੰ ਅੱਗ ਪਈ ਆ ਜੀ। ਬਸ ਇਹ।
ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਟਿੱਬੀ ਸਾਹਿਬ ਵਿਖੇ ਅੱਜ ਅਚਾਨਕ ਇੱਕ ਬਹੁਤ ਵੱਡਾ ਹਾਦਸਾ ਹੋਇਆ। ਦਰਅਸਲ ਅ, ਬਾਬਾ ਅ, ਸੰਤ ਬਾਬਾ ਖੁਸ਼ਹਾਲ ਸਿੰਘ ਦੇ ਨਮਿਤ ਭੋਗ ਤੇ ਅੰਤਿਮ ਅਰਦਾਸ ਲਈ ਲੋਕ ਇਕੱਠੇ ਹੋਏ ਸੀਗੇ। ਅਚਾਨਕ ਹਾਲ ਦਾ AC ਫਟ ਜਾਂਦਾ ਹੈ ਔਰ AC ਫਟਣ ਤੋਂ ਬਾਅਦ ਉੱਥੇ ਭਾਜੜਾਂ ਪੈ ਜਾਂਦੀਆਂ ਨੇ ਔਰ ਦੱਸਿਆ ਜਾ ਰਿਹਾ ਕਿ ਇਹਦੇ ਵਿੱਚ ਇੱਕ ਔਰਤ ਦੀ ਮੌਤ ਹੋ ਗਈ ਹੈ ਤੇ ਨੌ ਹੋਰ ਸ਼ਰਧਾਲੂ ਪੂਰੇ ਤਰੀਕੇ ਦੇ ਨਾਲ ਜ਼ਖਮੀ ਹੈ, ਜਿਨ੍ਹਾਂ ਨੂੰ ਹਸਪਤਾਲ ਭਰਤੀ ਕਰਾਇਆ ਗਿਆ ਹੈ। ਫਿਲਹਾਲ ਮ੍ਰਿਤਕ ਦੀ ਪਛਾਣ ਕਸ਼ਮੀਰ ਕੌਰ ਬਾਹਠ ਸਾਲ ਵਾਸੀ ਹਰਗੋਬਿੰਦ ਨਗਰ ਰੂਪਨਗਰ ਦੱਸੀ ਜਾ ਰਹੀ ਹੈ। ਗੰਭੀਰ ਜ਼ਖਮੀ ਔਰਤ ਦੀ ਪਛਾਣ ਬਲਜੀਤ ਕੌਰ ਪਿੰਡ ਪਲਿਆਣਾ ਵਜੋਂ ਹੋਈ ਹੈ। ਉਹਨਾਂ ਨੂੰ ਪੀਜੀਆਈ ਰੈਫਰ ਕੀਤਾ ਗਿਆ ਆ। ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਵਿਖੇ ਸੰਤ ਬਾਬਾ ਖੁਸ਼ਹਾਲ ਸਿੰਘ ਅ, ਦੀ ਅੰਤਿਮ ਅਰਦਾਸ ਮੌਕੇ ਗੁਰਦੁਆਰਾ ਸਾਹਿਬ ਦੇ ਵਿੱਚ ਵੱਡੀ ਗਿਣਤੀ 'ਚ ਕਹਿੰਦੇ ਇਕੱਠ ਹੋਇਆ ਸੀਗਾ ਔਰ ਅਚਾਨਕ ਏਅਰ ਕੰਡੀਸ਼ਨ ਦਾ ਜਿਹੜਾ AC ਹੈ ਜਿਹੜਾ ਉਹਦਾ ਕੰਪਰੈਸ਼ਰ ਫਟਦਾ ਆ ਤੇ ਉਸ ਤੋਂ ਬਾਅਦ।